ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਕੱਲਰ ਕੋਟ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੱਲਰ ਕੋਟ ਦਾ ਜਿਹੜਾ ਮੇਲਾ ਦਿਖਾਵਾਂਗੇ। ਤੇ ਅੱਜ ਵੀਰਵਾਰ ਦਾ ਦਿਨ ਹੈ, ਵੀਰਵਾਰ ਦੇ ਦਿਨ ਇਹ ਬਹੁਤ ਵੱਡਾ ਮੇਲਾ ਲੱਗਦਾ ਹੈ। ਇਹ ਚਾਰ ਪੰਜ ਮੇਲੇ ਹੁੰਦੇ ਨੇ ਕੱਲਰ ਕੋਟ ਦੇ। ਸੋ ਵੀਡੀਓ ਐਂਡ ਤੱਕ ਬਣੇ ਰਹੋ, ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਚੱਲਦੇ ਹਾਂ ਆਪਾਂ, ਕਰਦੇ ਹਾਂ ਮੇਲੇ ਦੇ ਵਿੱਚ ਐਂਟਰੀ। ਲਓ ਜੀ, ਆਪਾਂ ਪਹੁੰਚ ਗਏ ਕੱਲਰ ਕੋਟ। ਇੱਧਰ ਇਹ ਸਾਰਾ ਮੇਲਾ ਲੱਗਿਆ ਹੋਇਆ ਆ ਸਾਰੀ ਜਗ੍ਹਾ 'ਚ। ਤੇ ਇੱਥੇ ਨਾ ਆਹ ਮੀਂਹ ਆਉਣ ਕਰਕੇ ਕਾਰਾਂ ਦੀ ਪਾਰਕਿੰਗ ਜਿਹੜੀ ਫੁੱਲ ਹੋ ਗਈ ਪਾਣੀ ਨਾਲ। ਦੇਖ ਸਕਦੇ ਹੋ ਤੁਸੀਂ, ਕਾਰਾਂ ਇੱਧਰ ਇੱਧਰ ਹੀ ਖੜੀਆਂ ਨੇ ਤੇ ਜਾਂ ਫਿਰ ਸੜਕ ਦੇ ਆਲੇ ਦੁਆਲੇ। ਮੈਨੂੰ ਵੀ ਪੂਰੇ ਵੀਹ ਮਿੰਟ ਹੋ ਗਏ ਜਾਮ ਦੇ ਵਿੱਚ ਖੜੇ ਨੂੰ, ਮੂਹਰੇ ਲਾਈਨ ਲੱਗੀ ਪਈ ਆ ਗੱਡੀਆਂ ਦੀ ਸਾਰੀ। ਹੁਣ ਦੇਖਦੇ ਹਾਂ ਗੱਡੀ ਲਾਉਣ ਨੂੰ ਜਗ੍ਹਾ ਮਿਲਦੀ ਹੈ ਕਿ ਨਹੀਂ। ਇੱਥੇ ਸਾਈਡ ਤੇ ਸਾਰੀਆਂ ਗੱਡੀਆਂ ਗੱਡੀਆਂ ਲਾਈਆਂ ਹੋਈਆਂ ਨੇ ਤੇ ਅੱਗੇ ਜਗ੍ਹਾ ਲੱਭ ਕੇ ਗੱਡੀ ਲਾਉਣੇ ਆ, ਫਿਰ ਮੇਲੇ 'ਚ ਜਾਵਾਂਗੇ। ਮੇਲਾ ਬਹੁਤ ਭਰਿਆ ਹੋਇਆ, ਪਰ ਪੂਰਾ ਇਕੱਠ ਆ ਮੇਲੇ 'ਚ। ਲਓ ਜੀ, ਪੂਰਾ ਅੱਧਾ ਪੌਣਾ ਘੰਟਾ ਜਾਮ 'ਚ ਖੜਨ ਤੋਂ ਬਾਅਦ ਚੋਂ ਆਪਾਂ ਪਾਰਕਿੰਗ 'ਚ ਗੱਡੀ ਲਾਤੀ ਤੇ ਮੇਲਾ ਹਲੇ ਵੀ ਜਿਹੜਾ ਪੂਰਾ ਭਖਿਆ ਹੋਇਆ। ਮੈਨੂੰ ਟਾਈਮ ਬਹੁਤ ਲੱਗ ਗਿਆ ਯਾਰ ਟ੍ਰੈਫਿਕ ਦੇ ਵਿੱਚ, ਕਿਉਂ ਜਾਮ ਲੱਗ ਗਿਆ ਸੀ। ਮੈਨੂੰ ਐਂ ਸੀ ਲੈ ਵੀ ਕਿਤੇ ਮੇਲਾ ਵਿਛੜ ਨਾ ਜਾਵੇ। ਤੇ ਇੱਥੋਂ ਦੂਰੋਂ ਹੀ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ ਮੇਲੇ ਦੇ ਵਿੱਚ, ਦੇਖ ਸਕਦੇ ਹੋ। ਤੇ ਅੱਜ ਥੋੜਾ ਜਿਹਾ ਮੀਂਹ ਨੇ ਕੰਮ ਖਰਾਬ ਕਰਤਾ, ਮੀਂਹ ਨੇ ਚੱਕੜ ਜਿਹਾ ਕਰਤਾ, ਤਾਂ ਕਰਕੇ ਬਹੁਤ ਪ੍ਰੋਬਲਮ ਆਉਂਦੀ ਆ। ਬਾਕੀ ਇੱਥੋਂ ਤੁਸੀਂ ਦੁਕਾਨਾਂ ਦੇਖ ਸਕਦੇ ਹੋ ਹਨਾ, ਬਹੁਤ ਇਕੱਠ ਹੈ ਮੇਲੇ ਦੇ ਵਿੱਚ। ਇਹ ਤਿੰਨ ਚਾਰ ਮੇਲੇ ਲੱਗਦੇ ਹੁੰਦੇ ਨੇ ਕੱਲਰ ਕੋਟ ਦੇ। ਆ ਥੱਲੇ ਤੁਸੀਂ ਦੇਖੋ ਕਿਵੇਂ ਚੱਕੜ ਹੋਇਆ ਪਿਆ। ਮੀਂਹ ਕਰਕੇ ਥੋੜਾ ਜਿਹਾ ਖਰਾਬ ਹੋ ਗਿਆ ਕੰਮ। ਜਿਹੜੀਆਂ ਪਾਰਕਿੰਗਾਂ ਸੀ, ਜਿਵੇਂ ਆਪਾਂ ਪਹਿਲਾਂ ਦੱਸਿਆ ਕਿ ਉਹ ਪਾਰਕਿੰਗਾਂ ਫੁੱਲ ਹੋ ਗਈਆਂ ਪਾਣੀ ਨਾਲ, ਤਾਂ ਕਰਕੇ ਔਖਾ ਹੋ ਗਿਆ ਥੋੜਾ ਜਿਹਾ ਕੰਮ। ਤੇ ਚੱਲਦੇ ਹਾਂ, ਸਾਰਾ ਮੇਲਾ ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਇੱਥੋਂ ਦੂਰੋਂ ਹੀ ਦੁਕਾਨਾਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ, ਦੇਖ ਸਕਦੇ ਹੋ ਨਾ। ਅੰਦਰ ਮੱਥਾ ਟੇਕਣ ਵਾਸਤੇ ਸਾਰਾ ਸਮਾਨ ਜਿਹੜਾ ਇੱਥੋਂ ਮਿਲਦਾ ਦੁਕਾਨਾਂ ਤੋਂ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਜਰਗ ਦੇ ਮੇਲੇ ਵਾਂਗ ਇਹ ਵੀ ਬਹੁਤ ਵੱਡਾ ਮੇਲਾ ਹੁੰਦਾ। ਤੇ ਇੱਥੇ ਬੋਰਡ ਵੀ ਜਿਹੜਾ ਆ ਗਿਆ, ਬੋਰਡ ਤੇ ਜਿਹੜਾ ਲਿਖ ਕੇ ਦੱਸਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਚੱਲਦੇ ਹਾਂ ਆਪਾਂ ਇੱਥੋਂ ਅੱਗੇ ਵਾਲੇ ਪਾਸੇ ਨੂੰ। ਇੱਥੇ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ, ਮਠਿਆਈਆਂ ਵਾਲੀਆਂ ਸਾਰੀਆਂ ਹਨਾ, ਜਲੇਬੀਆਂ, ਪਕੌੜੇ। ਲਓ ਜੀ, ਬਾਕੀ ਬਹੁਤ ਰਸ਼ ਹੈ ਸੰਗਤਾਂ ਦਾ, ਦੂਰੋਂ ਦੂਰੋਂ ਸ਼ਾਮਲ ਹੁੰਦੇ ਨੇ ਲੋਕ ਇਹ ਮੇਲੇ ਦੇ ਵਿੱਚ ਆ ਕੇ, ਕੱਲਰ ਕੋਟ ਦੇ ਮੇਲੇ ਦੇ ਵਿੱਚ। ਤੇ ਅੰਦਰ ਵੀ ਆਪਾਂ ਜਾਵਾਂਗੇ, ਦਰਸ਼ਨ ਕਰਵਾਵਾਂਗੇ ਤੁਹਾਨੂੰ। ਤੇ ਇੱਧਰ ਸਾਰੀਆਂ ਆਲੇ ਦੁਆਲੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ।
ਇੱਥੇ ਜਿਵੇਂ ਆ ਗੰਨੇ ਦੇ ਰਸ ਵਾਲੀ ਆ ਗਈ ਦੁਕਾਨ ਹਨਾ, ਐਵੇਂ ਸਾਰੀਆਂ ਦੁਕਾਨਾਂ ਨੇ ਆਲੇ ਦੁਆਲੇ। ਲਓ ਜੀ, ਆਹ ਕੁਛ ਪਾਪੜਾਂ ਵਾਲੀਆਂ ਹੋ ਗਈਆਂ ਤੇ ਝੂਲੇ ਵੀ ਬਹੁਤ ਲੱਗੇ ਹੋਏ ਨੇ, ਚੰਡੋਲ, ਕਿਸ਼ਤੀਆਂ, ਸਾਰੇ ਝੂਲੇ ਤੁਹਾਨੂੰ ਦਿਖਾਵਾਂਗੇ। ਤੇ ਆ ਇੱਥੇ ਜਲੇਬੀਆਂ, ਪਕੌੜੇ ਜਿਹੜੇ ਸਾਰੇ ਬਣ ਰਹੇ ਨੇ। ਲਓ ਜੀ, ਮੇਲੇ ਦੇ ਵਿੱਚ ਆ ਗਰਮ ਗਰਮ ਪਕੌੜੇ ਜਿਹੜੇ ਬਣ ਰਹੇ ਨੇ। ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਥੇ। ਲਓ ਜੀ, ਗਰਮ ਗਰਮ ਜਲੇਬੀਆਂ ਜਿਹੜੀਆਂ ਬਣੀਆਂ ਹੋਈਆਂ ਨੇ।
ਤਾਈ ਵਾਲੇ, ਤਾਈ ਵਾਲੇ, ਤਾਈ ਵਾਲੇ।
ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ ਆਲੇ ਦੁਆਲੇ ਤੇ ਉੱਧਰ ਸਾਹਮਣੇ ਝੂਲੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਆ ਦੇਖ ਸਕਦੇ ਹੋ। ਲਓ ਜੀ, ਜਲੇਬੀਆਂ ਜਲੇਬੀਆਂ ਨੇ ਸਾਰੀਆਂ ਉਰੇ ਗਰਮ ਗਰਮ। ਬਹੁਤ ਭਰਦਾ ਇਹ ਮੇਲਾ, ਬਹੁਤ ਭਾਰੀ ਇਕੱਠ ਹੁੰਦਾ ਇਹ ਮੇਲੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਜਿਵੇਂ ਇੱਧਰਲੀ ਵਾਲੀ ਸਾਈਡ ਸਾਰੇ ਇਹ ਝੂਲੇ ਨੇ, ਇਹ ਵੀ ਆਪਾਂ ਤੁਹਾਨੂੰ ਦਿਖਾਉਨੇ ਆ। ਤੇ ਇੱਥੇ ਸਾਰੀਆਂ ਇਹ ਕੁਝ ਖਾਣ ਪੀਣ ਵਾਲੀਆਂ ਜਿਹੜੀਆਂ ਦੁਕਾਨਾਂ ਨੇ ਇੱਧਰ ਆ ਦੋਨੋਂ ਸਾਈਡ ਦੇਖ ਸਕਦੇ ਹੋ। ਬਹੁਤ ਭਾਰੀ ਇਕੱਠ ਹੁੰਦਾ ਇਹ ਮੇਲੇ ਦੇ ਵਿੱਚ। ਤੇ ਆ ਅੱਜ ਇਹ ਤੀਸਰਾ ਮੇਲਾ ਤੇ ਚੌਥਾ ਮੇਲਾ ਲੱਗੂ ਚਾਰ ਤਰੀਕ ਦਾ। ਤੇ ਇੱਧਰ ਚੱਲਦੇ ਹਾਂ ਆਪਾਂ ਝੂਲੇ ਵਾਲੀ ਸਾਈਡ, ਝੂਲੇ ਦਿਖਾਉਣੇ ਆ ਪਹਿਲਾਂ ਤੁਹਾਨੂੰ। ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਝੂਲੇ ਜਿਹੜੇ ਲੱਗੇ ਹੋਏ ਨੇ। ਆ ਛੋਟੇ ਬੱਚਿਆਂ ਵਾਲੀ ਟ੍ਰੇਨ ਆ ਗਈ ਦੇਖੋ। ਐਵੇਂ ਦੇ ਬਹੁਤ ਝੂਲੇ ਨੇ ਇੱਥੇ ਮੇਲੇ ਦੇ ਵਿੱਚ। ਬਾਕੀ ਇੱਧਰ ਹੋਰ ਸਾਰੇ ਝੂਲੇ ਲੱਗੇ ਹੋਏ ਨੇ, ਸਾਰੇ ਝੂਲੇ ਤੁਹਾਨੂੰ ਦਿਖਾਉਣੇ ਆਪਾਂ। ਚੰਡੋਲ ਵੀ ਲੱਗਿਆ ਹੋਇਆ ਇੱਥੇ। ਆ ਟ੍ਰੇਨ ਜਿਹੜੀ ਹੁਣ ਚਲਾਉਣਗੇ, ਟ੍ਰੇਨ ਆਪਾਂ ਚੱਲਦੀ ਦਿਖਾਵਾਂਗੇ ਤੁਹਾਨੂੰ। ਬਾਕੀ ਇੱਧਰ ਆਲੇ ਦੁਆਲੇ ਤੁਹਾਨੂੰ ਇਕੱਠ ਦਿਖਾਇਆ ਹੀ ਆ ਜਿਹੜਾ ਨਾ, ਬਹੁਤ ਇਕੱਠ ਹੋਇਆ ਹੋਇਆ ਮੇਲੇ ਦੇ ਵਿੱਚ। ਤੇ ਕਿਸ਼ਤੀ ਵੀ ਚੱਲ ਰਹੀ ਆ ਉੱਧਰ। ਤੇ ਚੰਡੋਲ ਵੀ ਚੱਲ ਪਿਆ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਵੀ ਅੱਗੇ ਵਾਲੇ ਪਾਸੇ ਆ ਕੁਛ ਛੋਟੇ ਬੱਚਿਆਂ ਵਾਲੇ ਝੂਲੇ ਨੇ, ਦੇਖ ਸਕਦੇ ਹੋ। ਬਹੁਤ ਸਾਰੇ ਛੋਟੇ ਬੱਚਿਆਂ ਵਾਲੇ ਝੂਲੇ ਨੇ ਇੱਥੇ, ਛੋਟੇ ਛੋਟੇ ਬੱਚੇ ਜਿਹੜਾ ਇੰਜੋਏ ਕਰ ਰਹੇ ਨੇ। ਬਹੁਤ ਭਾਰੀ ਇਕੱਠ ਹੈ ਇਹ ਮੇਲੇ ਦੇ ਵਿੱਚ। ਇੱਧਰ ਆ ਚੰਡੋਲ ਆ ਗਿਆ, ਇੱਥੋਂ ਚੰਡੋਲ ਦੀ ਜਿਹੜੀ ਟਿਕਟ ਮਿਲਦੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਆਹ ਕਿਸ਼ਤੀ ਚੱਲ ਰਹੀ ਹੈ, ਕਿਸ਼ਤੀ ਵਾਲਾ ਝੂਲਾ ਇੱਧਰ।
ਇਹ ਵੀ ਕਾਫੀ ਖਤਰਨਾਕ ਹੁੰਦੀ ਹੈ ਕਿਸ਼ਤੀ, ਪੂਰੀ ਟੇਢੀ ਹੋ ਜਾਂਦੀ ਹੈ। ਤੇ ਇੱਥੋਂ ਚੱਲਦੇ ਹਾਂ ਅੱਗੇ ਵਾਲੇ ਪਾਸੇ ਨੂੰ, ਕੁਝ ਹੋਰ ਜਿਹੜੇ ਝੂਲੇ ਤੁਹਾਨੂੰ ਦਿਖਾਉਣੇ ਆ। ਤੇ ਇੱਧਰ ਆਹ ਝੂਲੇ ਤਾਂ ਵੀ, ਆਹ ਝੂਲਿਆਂ ਤੇ ਵੀ ਬਹੁਤ ਰਸ਼ ਹੈ, ਦੇਖ ਸਕਦੇ ਹੋ ਤੁਸੀਂ। ਲਓ ਜੀ, ਛੋਟੇ ਬੱਚਿਆਂ ਵਾਲੇ ਝੂਲੇ ਨੇ ਇਹ। ਐਵੇਂ ਦੇ ਬਹੁਤ ਸਾਰੇ ਝੂਲੇ ਨੇ ਮੇਲੇ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਦੇਖਦੇ ਹਾਂ। ਤੇ ਇੱਧਰ ਟ੍ਰੇਨ ਵੀ ਚਲਾਤੀ ਜਿਹੜੀ, ਇਹ ਵੀ ਤੁਹਾਨੂੰ ਦਿਖਾਉਣੇ ਆ। ਆ ਦੇਖੋ ਛੋਟੇ ਛੋਟੇ ਬੱਚੇ ਇਹ 'ਚ ਇੰਜੋਏ ਕਰ ਰਹੇ ਨੇ ਬੈਠ ਕੇ। ਤੇ ਅੱਜ ਸ਼ਾਮ ਦੇ ਟਾਈਮ ਪੂਰਾ ਮੇਲਾ ਜਿਹੜਾ ਭਖ ਗਿਆ, ਕਿਉਂਕਿ ਸਵੇਰੇ ਆਪਾਂ ਜਿਵੇਂ ਤੁਹਾਨੂੰ ਦੱਸਿਆ ਹਨਾ, ਇੱਥੇ ਉਹ ਮੀਂਹ ਸੀਗਾ, ਤਾਂ ਕਰਕੇ ਸ਼ਾਮ ਨੂੰ ਪੂਰਾ ਮੇਲਾ ਇਹ ਭਖ ਗਿਆ। ਇੱਧਰ ਵੀ ਦੁਕਾਨਾਂ ਤੇ ਪੂਰੀ ਜਿਹੜੀ ਭੀੜ ਹੋਈ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਆਹ ਸਾਈਡ ਵੀ ਆਹ ਸਾਰੀਆਂ ਇੱਥੇ ਦੁਕਾਨਾਂ ਕੁਝ ਖਾਣ ਪੀਣ ਵਾਲੀਆਂ ਲੱਗੀਆਂ ਹੋਈਆਂ ਨੇ ਹਨਾ। ਤੇ ਇੱਧਰ ਵੀ ਸਾਰੀਆਂ ਨਾਲ ਨਾਲ ਆਹ ਹਲਵਾਈਆਂ ਵਾਲੀਆਂ ਦੁਕਾਨਾਂ, ਗਰਮ ਗਰਮ ਪਕੌੜੇ, ਜਲੇਬੀਆਂ, ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਇੱਧਰ ਆਹ ਰਸਤਾ ਜਿਹੜਾ ਮੰਦਿਰ ਨੂੰ ਜਾਂਦਾ, ਤੇ ਇੱਧਰ ਵੀ ਆਪਾਂ ਜਾਂਦੇ ਹਾਂ ਤੇ ਇੱਧਰ ਦਰਸ਼ਨ ਵੀ ਕਰਵਾਵਾਂਗੇ ਤੁਹਾਨੂੰ। ਬਾਕੀ ਇੱਧਰ ਵੀ ਆ ਗਰਮ ਗਰਮ ਜਿਹੜੀਆਂ ਜਲੇਬੀਆਂ ਬਣ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਇੱਧਰ ਅੱਗੇ ਚੱਲਦੇ ਹਾਂ। ਇੱਥੇ ਵੀ ਕੁਛ ਆ ਦੁਕਾਨਾਂ ਲੱਗੀਆਂ ਹੋਈਆਂ ਨੇ ਆਲੇ ਦੁਆਲੇ ਸਾਰੀਆਂ, ਦੇਖ ਸਕਦੇ ਹੋ ਤੁਸੀਂ। ਤੇ ਆ ਐਵੇਂ ਸੱਜ ਸਜਾਵਟ ਦਾ ਸਮਾਨ ਜਿਹੜਾ ਹਨਾ। ਲਓ ਜੀ, ਆਹ ਕੁਛ ਬਰਤਨ ਵਾਲੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਆਹ ਟਾਈਮ ਪੂਰਾ ਰਸ਼ ਹੋ ਗਿਆ ਜਿਹੜਾ ਮੇਲੇ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤੇ ਇੱਥੇ ਆਹ ਸਾਰੀਆਂ ਦੁਕਾਨਾਂ ਬੱਚਿਆਂ ਦੇ ਖਿਡੌਣੇ ਵਾਲੀਆਂ ਸਾਰੀਆਂ ਐਵੇਂ ਦੀਆਂ ਦੁਕਾਨਾਂ ਨੇ, ਦੇਖ ਸਕਦੇ ਹੋ। ਤੇ ਇੱਧਰ ਅੱਗੇ ਚੱਲਦੇ ਹਾਂ ਆਪਾਂ। ਇਹ ਸਾਰੀਆਂ ਇੱਥੇ ਆਲੇ ਦੁਆਲੇ ਦੁਕਾਨਾਂ ਕੁਛ ਕੱਪੜੇ ਵਾਲੀਆਂ ਸਾਰੀਆਂ ਲੱਗੀਆਂ ਹੋਈਆਂ ਨੇ ਇੱਥੇ। ਲਓ ਜੀ, ਆਹ ਸਾਰੇ ਬੱਚੇ ਵਾਲੇ ਖਿਡੌਣੇ ਹਨਾ, ਐਵੇਂ ਦਾ ਸਾਰਾ ਸਮਾਨ ਹੈ।
ਤੇ ਇੱਧਰ ਬਹੁਤ ਸਾਰੀਆਂ ਇਹ ਦੁਕਾਨਾਂ ਹੀ ਨੇ ਸਾਰੀਆਂ, ਆਹ ਸਾਈਡ ਇਹ ਸਾਰੀਆਂ ਦੁਕਾਨਾਂ ਆਪਾਂ ਦੇਖਦੇ ਹਾਂ। ਲਓ ਜੀ, ਤੇ ਨੇੜਿਓਂ ਤੁਹਾਨੂੰ ਦੁਕਾਨਾਂ ਦਿਖਾਉਣੇ ਆ। ਇੱਕ ਤਾਂ ਮੀਂਹ ਕਰਕੇ ਬਹੁਤ ਦਿੱਕਤ ਆਉਂਦੀ ਆ, ਕਿਉਂ ਥੱਲੋਂ ਪੂਰਾ ਗਿੱਲਾ ਹੋਇਆ ਹੋਇਆ ਜਿਹੜਾ। ਲਓ ਜੀ, ਐਵੇਂ ਦਾ ਸਾਰਾ ਸਮਾਨ ਦੁਕਾਨਾਂ ਤੇ। ਲਓ, ਆਹ ਕੁੜੀਆਂ ਵਾਲਾ ਸਮਾਨ ਹਨਾ। ਤੇ ਇੱਧਰ ਅੱਗੇ ਵੀ ਬਹੁਤ ਸਾਰੀਆਂ ਦੁਕਾਨਾਂ ਨੇ। ਕੱਲਰ ਕੋਟ ਦਾ ਮੇਲਾ ਵੀ ਇੱਕ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਹੈ, ਜਿਵੇਂ ਜਰਗ ਦਾ ਮੇਲਾ ਹੁੰਦਾ ਹਨਾ, ਉਸੇ ਤਰ੍ਹਾਂ ਇਸ ਮੇਲੇ ਤੇ ਵੀ ਭਾਰੀ ਇਕੱਠ ਹੁੰਦਾ। ਤੁਸੀਂ ਇਕੱਠ ਦੇਖ ਲਿਆ ਹਨਾ। ਲਓ ਜੀ, ਐਵੇਂ ਦੀਆਂ ਸਾਰੀਆਂ ਦੁਕਾਨਾਂ, ਬੱਚੇ ਵਾਲੇ ਖਿਡੌਣੇ। ਲਓ ਜੀ, ਆਹ ਛੱਲੇ ਹੋ ਗਏ ਹਨਾ। ਤੇ ਆਹ ਵੀ ਸਾਰੇ ਬੱਚੇ ਵਾਲੇ ਖਿਡੌਣੇ ਖਿਡੌਣੇ ਪਏ ਨੇ ਉਰੇ। ਲੈ ਆਹ ਟਰੈਕਟਰ, ਫੁੱਟਬਾਲਾਂ ਹੋ ਗਈਆਂ ਨਾ। ਲਓ ਜੀ, ਐਵੇਂ ਸਾਰੀਆਂ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ। ਇੱਧਰ ਵੀ ਆ ਸਾਰੇ ਬੱਚੇ ਵਾਲੇ ਖਿਡੌਣੇ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਖਿਡੌਣੇ ਖਿਡੌਣੇ ਨੇ ਬੱਚਿਆਂ ਦੇ ਜਿਹੜੇ ਇੱਥੇ। ਤੇ ਫਿਰ ਇਹ ਤੋਂ ਬਾਅਦ ਆਪਾਂ ਜਾਵਾਂਗੇ, ਤੁਹਾਨੂੰ ਬਾਹਰੋਂ ਸਾਰਾ ਦਿਖਾ ਕੇ ਅੰਦਰ ਮੰਦਿਰ ਦੇ ਵਿੱਚ ਉੱਥੇ ਸਾਰੇ ਦਰਸ਼ਨ ਕਰਵਾ ਕੇ ਲੈ ਕੇ ਆਵਾਂਗੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਸਾਰੀਆਂ ਆਹ ਦੁਕਾਨਾਂ ਨੇ, ਆ ਕੁਛ ਪਰਸ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ। ਲਓ ਜੀ, ਬਾਕੀ ਇਕੱਠ ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ ਬਹੁਤ ਭਾਰੀ ਇਕੱਠ ਆ ਜਿਹੜਾ ਹੋਇਆ ਹੋਇਆ। ਹਾਂ, ਦੋਨੋਂ ਸਾਈਡ ਦੁਕਾਨਾਂ ਹੀ ਦੁਕਾਨਾਂ ਨੇ ਸਾਰੀਆਂ, ਇੱਥੇ ਵੀ ਪੂਰਾ ਰਸ਼ ਹੋਇਆ ਹੋਇਆ। ਲਓ ਜੀ, ਇਹ ਆਲੇ ਦੁਆਲੇ ਸਾਰੀਆਂ ਇੱਥੇ ਦੁਕਾਨਾਂ ਨੇ। ਤੇ ਆਹ ਸਾਈਡ ਤੁਹਾਨੂੰ ਦਿਖਾਉਣਾ, ਮੀਂਹ ਕਰਕੇ ਕੁਛ ਥੋੜਾ ਜਿਹਾ ਜ਼ਿਆਦਾ ਕੰਮ ਖਰਾਬ ਹੋ ਗਿਆ, ਨਹੀਂ ਇੱਧਰੋਂ ਵੀ ਦਿਖਾਉਂਦੇ। ਇੱਥੇ ਸਾਰਾ ਪਾਣੀ ਖੜਾ ਦੇਖੋ। ਆਹ ਸਾਈਡ ਸਾਰੀ ਪਾਰਕਿੰਗ ਵਾਲੀ ਹੈ, ਸਾਰੀ ਫੁੱਲ ਹੋਈ ਹੋਈ ਹੈ ਇਹ। ਅੱਜ ਥੋੜਾ ਜਿਹਾ ਮੀਂਹ ਨੇ ਮਜ਼ਾ ਖਰਾਬ ਕਰਤਾ ਮੇਲੇ ਦਾ, ਨਹੀਂ ਇੱਧਰ ਵੀ ਸਾਰੀਆਂ ਦੁਕਾਨਾਂ ਨੇ ਬਹੁਤ ਸਾਰੀਆਂ, ਇਹ ਵੀ ਤੁਹਾਨੂੰ ਦਿਖਾਉਂਦੇ ਆਪਾਂ। ਲਓ ਜੀ, ਮੈਂ ਹੁਣ ਉੱਪਰ ਦੀ ਘੁੰਮ ਕੇ ਆਇਆ, ਨਹੀਂ ਗੱਡੀ ਆਪਣੀ ਇੱਧਰ ਲੱਗਣੀ ਸੀ ਪਾਰਕਿੰਗ ਦੇ ਵਿੱਚ। ਤੇ ਇੱਥੇ ਵੀ ਸਾਰੀਆਂ ਦੁਕਾਨਾਂ ਨੇ ਲੱਗੀਆਂ ਹੋਈਆਂ, ਇਹ ਦਿਖਾਉਂਦੇ ਆ ਤੁਹਾਨੂੰ। ਇੱਥੋਂ ਆ ਪ੍ਰਸ਼ਾਦ ਮਿਲਦਾ ਸਾਰਾ, ਅੰਦਰ ਮੱਥਾ ਟੇਕਣ ਵਾਲਾ ਜਿਹੜਾ। ਲਓ ਜੀ, ਤੇ ਇੱਧਰ ਬਾਕੀ ਉਸੇ ਤਰ੍ਹਾਂ ਖਿਡੌਣੇ ਵਾਲੀਆਂ ਦੁਕਾਨਾਂ ਆ ਗਈਆਂ ਸਾਰੀਆਂ ਹਨਾ, ਐਵੇਂ ਦਾ ਸਾਰਾ ਸਮਾਨ ਆ।
ਇੱਥੇ ਸਾਰਾ ਇਹ ਬਾਜ਼ਾਰ ਲੱਗਿਆ ਹੋਇਆ ਆਲੇ ਦੁਆਲੇ, ਤੇ ਆ ਇੱਥੋਂ ਆਹ ਸਾਈਡ ਤੋਂ ਮੰਦਿਰ ਦੇ ਵਿੱਚ ਆਹ ਐਂਟਰੀ ਹੈ। ਆਹ ਗੇਟ ਅੱਜ ਫਿਲਹਾਲ ਬੰਦ ਆ। ਲਓ ਜੀ,
ਚਾਹ ਦੇ ਨਾਲ ਬਹੁਤ ਸਾਰਾ ਪਿਆਰ ਥੋੜੇ ਥੋੜਾ ਥੋੜੇ ਥੋੜੇ ਥੋੜਾ ਬਹੁਤ
ਚੱਲਦੇ ਆ ਹੁਣ ਆਪਾਂ ਅੰਦਰ, ਤੁਹਾਨੂੰ ਦਰਸ਼ਨ ਕਰਵਾਉਣੇ ਆ। ਤੇ ਅੰਦਰ ਵੀ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ। ਤੇ ਇੱਥੇ ਵੀ ਆ ਜਿਹੜਾ ਮੰਦਿਰ ਨੂੰ ਰਸਤਾ ਜਾਂਦਾ, ਉਹਦੇ ਤੇ ਸਾਰੇ ਤੇ ਦੁਕਾਨਾਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਨੇ ਤੇ ਕੁਝ ਅੱਗੇ ਵਾਲੇ ਪਾਸੇ ਪ੍ਰਸ਼ਾਦ ਵਾਲੀਆਂ ਸਾਰੀਆਂ ਦੁਕਾਨਾਂ ਨੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਦੋਨੋਂ ਸਾਈਡ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਆਹ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਇੱਥੇ ਸਾਰੀਆਂ ਦੁਕਾਨਾਂ ਨੇ। ਇਹ ਆ ਸਾਰਾ ਪ੍ਰਸ਼ਾਦ ਅੰਦਰ ਮੱਥਾ ਟੇਕਣ ਵਾਸਤੇ ਗਰਮ ਗਰਮ ਜਲੇਬੀਆਂ ਕੁਝ ਬਣੀਆਂ ਹੋਈਆਂ ਨੇ। ਲਓ ਜੀ, ਐਵੇਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ। ਆ ਇੱਧਰ ਵਾਲੇ ਪਾਸੇ ਵੀ ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਆਹ ਰਸਤਾ ਸਿੱਧਾ ਮੰਦਿਰ ਨੂੰ ਜਾਂਦਾ। ਅੰਦਰ ਚੱਲਦੇ ਆਂ, ਦਰਸ਼ਨ ਕਰਵਾਉਣੇ ਆ। ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਰਸਤੇ ਤੇ ਵੀ ਕੁਛ ਕੁ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਆਲੇ ਦੁਆਲੇ ਆ ਸਾਰੀਆਂ ਖੜਾਉਣੇ ਵਾਲੀਆਂ, ਪਰਸ ਵਾਲੀਆਂ ਹਨਾ। ਇਹ ਵੀ ਤੁਹਾਨੂੰ ਆ ਕੇ ਸਾਰਾ ਬਾਹਰੋਂ ਦਿਖਾਉਣੇ ਆ, ਪਹਿਲਾਂ ਅੰਦਰ ਦਰਸ਼ਨ ਕਰਵਾ ਦਈਏ। ਤੇ ਇੱਧਰ ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ, ਦਿਖਾਉਣੇ ਆ ਤੁਹਾਨੂੰ ਦਰਸ਼ਨ ਕਰਨ ਵਾਸਤੇ। ਆਹ ਸਾਰੀ ਲਾਈਨ ਇੱਧਰ ਜਿਹੜੀ ਲੱਗੀ ਹੋਈ ਹੈ ਨਾ, ਇਹ ਦਰਸ਼ਨ ਕਰਨ ਵਾਸਤੇ ਲੱਗੀ ਹੋਈ ਹੈ ਜਿਹੜੀ ਸਾਰੀ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਸਾਰਾ ਇਕੱਠ ਹੈ।
ਗੁਰਪ੍ਰੀਤ ਦੇ ਨਾਂ ਤੇ ਬਹੁਤ ਸਾਰੇ ਦਾਨ ਕਰਕੇ ਗਏ ਆ ਮਾਤਾ ਜੀ।
ਲਓ ਜੀ, ਆਹ ਸਾਰੀ ਲਾਈਨ ਦਰਸ਼ਨਾਂ ਵਾਸਤੇ ਹੀ ਹੈ।
ਮਹਾਮਾਈ ਬੱਚਿਆਂ ਨੂੰ ਲੰਮੀ ਉਮਰਾਂ ਵਾਸਤੇ ਤੰਦਰੁਸਤੀ ਖੁਸ਼ਹਾਲੀ ਬਖਸ਼ੇ, ਅੱਗੇ ਵਾਸਤੇ ਦਾਨ ਕਰਨਾ, ਸੇਵਾ ਕਰਨਾ ਬਲ ਬਖਸ਼ੇ ਜੀ।
ਵਾਹ ਜੀ ਵਾਹ।
ਬਹੁਤ ਭਾਰੀ ਇਕੱਠ ਹੋਇਆ ਹੋਇਆ ਇੱਥੇ।
ਦਾਨ ਦੇ ਨਾਲ ਸੰਸਾਰ ਦਾ ਸਮਾਨ ਥੋੜੇ ਤੋਂ ਥੋੜਾ।
ਛੋਟਾ ਜਿਹਾ ਬੱਚਾ ਮਾਤਾ ਪਿਤਾ ਦੀ ਗੋਦੀ ਦਾ ਸ਼ਿੰਗਾਰ, ਮਾਤਾ ਪਿਤਾ ਦੀ ਨੇਕ ਕਿਰਤ ਕਮਾਈ ਦੇ ਵਿੱਚੋਂ ਖੁੱਲੇ ਦਿਲ ਨਾਲ ਦਾਨ ਕਰਕੇ ਗਿਆ।
ਆਹ ਸਾਰੀ ਲਾਈਨ ਦਰਸ਼ਨ ਵਾਲਿਆਂ ਦੀ ਉਹ ਹੈ।
ਮਹਾਮਾਈ ਕਿਰਪਾ ਕਰੇ, ਅੱਗੇ ਵਾਸਤੇ ਦਾਨ ਕਰਨ ਦਾ, ਸੇਵਾ ਕਰਨ ਦਾ ਬਲ ਬਖਸ਼ੇ। ਸੌ ਰੁਪਏ, ਇੱਕ ਸੌ ਦਸ ਰੁਪਏ ਦੀ ਅਰਦਾਸ।
ਦਾਨ ਦੇ ਨਾਲ ਸੰਸਾਰ ਦਾ ਸਮਾਨ।
ਮਹਾਮਾਈ ਦੇ ਸੋਹਣੇ ਚਰਨਾਂ ਦੇ ਵਾਸ। ਜੈ ਮਾਤਾ ਦੀ,
ਦੇਖ ਸਕਦੇ ਹੋ ਤੁਸੀਂ, ਬਹੁਤ ਇਕੱਠ ਆ ਜਿਹੜਾ ਹੋਇਆ ਹੋਇਆ ਮੱਥਾ ਟੇਕਣ ਵਾਸਤੇ।
ਜੈ ਮਾਤਾ ਦੀ, ਜੈ ਮਾਤਾ ਦੀ। ਚੱਲਦੇ ਚੱਲੋ ਜੀ।
ਚੱਲਦੇ ਰਹੋ ਜੀ, ਚੱਲਦੇ ਰਹੋ।
ਆਪਣੇ ਭੋਗ ਪ੍ਰਸਾਦ ਵਾਲੇ।
ਲਓ ਜੀ, ਬਹੁਤ ਭਾਰੀ ਇਕੱਠ ਹੋਇਆ ਹੋਇਆ ਇੱਥੇ।
ਵਾਹ ਜੀ ਵਾਹ। ਸਾਡੇ ਭਾਈ ਸਰਬਜੀਤ ਕੌਰ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ, ਉਹਨਾਂ ਵੱਲੋਂ ਸੌ ਰੁਪਏ ਦੀ ਅਰਦਾਸ ਆਈ ਹੈ ਜੀ। ਸੌ ਰੁਪਏ ਲਈ ਸਾਡੇ ਵੀਰ ਜੀ ਸੇਵਾਦਾਰ ਮਹਾਮਾਈ ਦੇ ਦਰਬਾਰ ਤੇ ਹਾਜ਼ਰੀ ਲਵਾ ਰਹੀਆਂ ਨੇ ਤੇ ਪੂਰੀ ਦੁਨੀਆ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ ਹੈ ਤੇ ਉਹਦੇ ਕੁਝ ਨਹੀਂ ਪੈਂਦਾ ਪੱਲੇ। ਮੈਂ ਭਗਤ ਪਿਆਰਿਓ, ਹੱਥ ਦੋਨੋਂ ਉੱਪਰ ਕਰਕੇ ਜੈਕਾਰਾ ਲਾ ਦਿਓ। ਪਰਸ ਮੋਬਾਈਲ ਗਹਿਣੇ ਤੇ ਬੱਚਿਆਂ ਦਾ ਵੀ ਖਾਸ ਕਰਕੇ ਖਿਆਲ ਰੱਖੋ। ਜਿਹੜੇ ਹੱਥ ਆਪਾਂ ਉੱਪਰ ਕਰਦੇ ਦੋਨੋਂ ਚੋਰ ਚੁੱਕੇ ਸਾਡੀ ਜੇਬ ਦੇ ਵਿੱਚ ਹੱਥ ਪਾ ਕੇ ਸਾਡਾ ਕੋਈ ਪਰਸ ਮੋਬਾਈਲ ਕਰਦਾ ਹੈ।
ਬੋਲ ਸਾਚੇ ਦਰਬਾਰ ਕੀ ਜੈ। ਸੋ ਸਾਡਾ ਸਮਾਨ ਥੋੜਾ ਤੋਂ ਥੋੜਾ ਬਹੁਤ ਬਹੁਤਾ ਜ਼ਰੂਰ ਦਾਨ ਕਰਕੇ ਜਾਓ ਜੀ। ਆਪਣੇ ਨੰਨੇ ਮੁੰਨੇ ਬੱਚੇ ਪਰਸ ਮੋਬਾਈਲ ਜਿਹੜੇ ਵੀ ਗਹਿਣੇ ਦਾ ਖਾਸ ਤੌਰ ਤੇ ਧਿਆਨ ਰੱਖੋ ਜੀ। ਦਾਨ ਜੀ ਦਾਨ ਸੋ ਸਾਡਾ ਸਮਾਨ। ਸਾਡੇ ਪਰਿਵਾਰ ਸੇਵਾਵਾਂ ਦੀ ਵੀ ਬੇਨਤੀ ਹੈ ਜੀ ਕਿ ਸੰਗਤ ਨੂੰ ਰੋਕ ਕੇ ਰੱਖੋ। ਦਾਨ ਜੀ ਦਾਨ ਸੋ ਸਾਡਾ ਸਮਾਨ ਥੋੜਾ ਤੋਂ ਥੋੜਾ ਬਹੁਤ ਤੋਂ ਬਹੁਤਾ ਜ਼ਰੂਰ ਕਰਦੇ ਰਹੋ ਜੀ। ਆਪਣੇ ਭੋਗ ਪ੍ਰਸਾਦ ਵਾਲੇ ਲਿਫਾਫੇ ਦੇ ਵਿੱਚ ਜ਼ਰੂਰ ਰੱਖੋ ਜੀ। ਦਾਨ ਜੀ ਦਾਨ ਸੋ ਸਾਡਾ ਸਮਾਨ। ਜਿਹੜੀ ਦੁਨੀਆ ਗੁਰਚਰਨ ਸਿੰਘ ਖੇੜੀ ਸੋਢੀਆਂ,
ਸ਼ਮਸ਼ੇਰ ਸਿੰਘ
ਸੁਖਸੇਰ ਸਿੰਘ ਖੇੜੀ ਸੋਢੀਆਂ, ਲਾਈਵ ਟੈਲੀਕਾਸਟ।
ਖੇੜੀ ਸੋਢੀਆਂ ਵਾਲੇ ਪੂਰੀ ਦੁਨੀਆ ਦੇ ਵਿੱਚ ਲਾਈਵ ਦਿਖਾ ਰਹੇ ਨੇ ਮਹਾਮਾਈ ਦੇ ਮੇਲੇ ਨੂੰ। ਮਾਤਾ ਜੀ ਬਹੁਤ ਬਹੁਤ ਸਾਰਾ ਦਾਨ। ਕਹਿੰਦੇ ਸਾਡੇ ਵੀਰ ਜੀ ਬੇਟੇ ਪਿੰਡ ਮਾਹੀ ਵੱਲੋਂ ਪੰਜਾਹ ਰੁਪਏ ਦੀ ਅਰਦਾਸ ਇਸ ਤੇ ਆਇਆ ਸੌ ਹਜ਼ਾਰ ਭਰਪੂਰ ਰੱਖੇ। ਮਹਾਮਾਈ ਕੰਦੇ ਵਾਲੀ ਮਾਤਾ ਸੀਤਲਾ ਮਾਤਾ। ਬੋਲੋ ਸੱਚੇ ਦਰਬਾਰ ਕੀ ਜੈ।
ਕੀ ਜੈ।
ਮਾਤਾ ਦੀ, ਜੈ ਮਾਤਾ ਦੀ।
ਨਾਲ ਖੜਾ ਜੀ।
ਹੋਵੇ ਤੇ ਆਪਣਾ ਜਾ ਸਕਦਾ ਤੇ ਸਾਡੇ ਵਾਸਤੇ
ਰੱਖ ਦੇ, ਕੋਈ ਚੱਕਰ ਨਹੀਂ ਹੈਗਾ।
ਦਾਨ ਸਰਧਾ ਅਨੁਸਾਰ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ। ਤੁਹਾਡਾ ਦਿੱਤਾ ਦਾਨ ਦਾ ਇੱਕ ਰੁਪਈਆ ਮਹਾਮਾਈ ਦੇ ਚਰਨਾਂ 'ਚ ਹੀ ਲੱਗ ਜਾਣਾ, ਦਾਨ ਸਰਧਾ ਅਨੁਸਾਰ।
ਲਓ ਜੀ, ਅੰਦਰੋਂ ਤੁਹਾਨੂੰ ਆਪਾਂ ਦਰਸ਼ਨ ਕਰਵਾਤੇ ਤੇ ਹੁਣ ਆਪਾਂ ਬਾਹਰ ਆ ਗਏ ਤੇ ਬਾਹਰੋਂ ਸਾਰਾ ਮੇਲਾ ਜਿਹੜਾ ਆਪਾਂ ਦਿਖਾਉਣੇ ਆ। ਰਸ਼ ਤੁਸੀਂ ਦੇਖ ਸਕਦੇ ਹੋ, ਬਹੁਤ ਇਕੱਠ ਹੈ ਸੰਗਤਾਂ ਦਾ ਭਾਰੀ ਮੇਲੇ ਦੇ ਵਿੱਚ। ਅੰਦਰ ਤੁਸੀਂ ਦੇਖਿਆ ਹੀ ਹੈ, ਜਿੱਥੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਮੰਦਿਰ ਦੇ ਵਿੱਚ ਬਹੁਤ ਵੱਡੀ ਜਿਹੜੀ ਲਾਈਨ ਲੱਗੀ ਹੋਈ ਹੈ ਮੱਥਾ ਟੇਕਣ ਵਾਸਤੇ। ਤੇ ਇੱਥੇ ਕੋ ਆਲੇ ਦੁਆਲੇ ਸਾਰੀਆਂ ਇਹ ਦੁਕਾਨਾਂ ਨੇ ਲੱਗੀਆਂ ਹੋਈਆਂ ਹਨ। ਲਓ ਜੀ, ਕੁਛ ਖਾਣ ਪੀਣ ਵਾਲੀਆਂ ਐਵੇਂ ਦੀਆਂ ਸਾਰੀਆਂ ਦੁਕਾਨਾਂ, ਜਿਵੇਂ ਆਹ ਕੁਲਚੇ ਵਾਲੀ ਲੱਗੀ ਹੋਈ ਆ ਹਨਾ, ਤੇ ਇੱਧਰ ਆਪਾਂ ਜਲੇਬੀਆਂ ਵਾਲੀਆਂ ਜਿਵੇਂ ਤੁਹਾਨੂੰ ਦਿਖਾਈਆਂ ਸੀਗੀਆਂ। ਤੇ ਚੱਲਦੇ ਹਾਂ ਅੱਗੇ, ਅੱਗੇ ਸਾਰਾ ਤੁਹਾਨੂੰ ਮੇਲਾ ਜਿਹੜਾ ਆਪਾਂ ਦਿਖਾਉਣੇ ਆ। ਬਹੁਤ ਭਰ ਗਿਆ ਮੇਲਾ। ਤੇ ਇੱਧਰ ਵਾਲੇ ਸਾਈਡ ਝੂਲੇ ਨੇ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਝੂਲੇ ਦਿਖਾਏ ਸੀ। ਤੇ ਇੱਥੋਂ ਦਿਖਦੇ ਨੇ, ਆ ਚੰਡੋਲ ਚੱਲ ਰਿਹਾ ਦੇਖੋ। ਇੱਧਰ ਵੀ ਆ ਸਾਰਾ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ ਲੱਗੀਆਂ ਹੋਈਆਂ। ਆਹ ਸਾਈਡ ਵੀ ਸਾਰੀਆਂ ਇੱਥੇ ਦੁਕਾਨਾਂ ਹੀ ਦੁਕਾਨਾਂ ਨੇ। ਦੋਨੋਂ ਸਾਈਡ ਦੇਖ ਸਕਦੇ ਹੋ ਤੁਸੀਂ। ਇੱਧਰ ਵੀ ਆ ਖਿਡੌਣੇ ਖਿਡੌਣੇ ਆ ਨਾ। ਲਓ ਜੀ, ਆਹ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਦੁਕਾਨਾਂ, ਐਨਕਾਂ ਹੋ ਗਈਆਂ ਹਨਾ, ਐਵੇਂ ਦਾ ਸਾਰਾ ਸਮਾਨ ਆ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਮੇਲੇ ਦੇ ਵਿੱਚ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਦੋਨੋਂ ਸਾਈਡ ਦੁਕਾਨਾਂ ਹੀ ਦੁਕਾਨਾਂ ਨੇ। ਆ ਸਾਰੇ ਬੱਚਿਆਂ ਦੇ ਖਿਡੌਣੇ ਹੀ ਖਿਡੌਣੇ ਨੇ, ਆ ਬੈਗ, ਪਰਸ। ਤੇ ਇੱਧਰ ਵੀ ਸਾਰੀਆਂ ਆਹ ਦੁਕਾਨਾਂ ਨੇ। ਲਓ ਜੀ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਬਹੁਤ ਦੂਰੋਂ ਦੂਰੋਂ ਸ਼ਾਮਲ ਹੁੰਦੀਆਂ ਨੇ ਸੰਗਤਾਂ ਇਸ ਮੇਲੇ ਦੇ ਵਿੱਚ, ਕੱਲਰ ਕੋਟ ਦੇ ਮੇਲੇ ਵਿੱਚ। ਇੱਥੇ ਪੂਰਾ ਰਸ਼ ਆ ਜਿਹੜਾ ਹੋਇਆ ਹੋਇਆ ਦੇਖ ਸਕਦੇ ਹੋ ਤੁਸੀਂ। ਲਓ ਜੀ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ ਆਲੇ ਦੁਆਲੇ। ਇੱਧਰੋਂ ਰਸ਼ ਤੁਸੀਂ ਦੇਖ ਸਕਦੇ ਹੋ, ਬਹੁਤ ਭਾਰੀ ਰਸ਼ ਹੋਇਆ ਹੋਇਆ ਜਿਹੜਾ। ਲਓ ਜੀ, ਅੰਦਰ ਮੱਥਾ ਟੇਕਣ ਨੂੰ ਵੀ ਬਹੁਤ ਵੱਡੀ ਜਿਹੜੀ ਲਾਈਨ ਲੱਗੀ ਹੋਈ ਹੈ। ਲਓ ਜੀ, ਆਹ ਸਾਰੀਆਂ ਦੁਕਾਨਾਂ ਦੇਖੋ ਇੱਥੇ।
ਅੰਦਰੋਂ ਆਪਾਂ ਆ ਗਏ ਤੇ ਇੱਧਰ ਉਸੇ ਤਰ੍ਹਾਂ ਜਲੇਬੀਆਂ ਵਾਲੀਆਂ ਦੁਕਾਨਾਂ, ਸਾਰੀਆਂ ਹਲਵਾਈ ਵਾਲੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਗਰਮ ਗਰਮ ਜਲੇਬੀਆਂ ਬਣੀਆਂ ਪਈਆਂ ਨੇ। ਲਓ ਜੀ, ਹੋਰ ਵੀ ਸਾਰੀ ਮਠਿਆਈ ਤੁਸੀਂ ਦੇਖ ਸਕਦੇ ਹੋ। ਆਹ ਗਰਮ ਗਰਮ ਪਕੌੜੇ ਵੀ ਜਿਹੜੇ ਬਣ ਰਹੇ ਨੇ, ਦੇਖੋ। ਲੈ, ਤੇ ਇੱਧਰ ਸਾਰੇ ਦੁਕਾਨਾਂ ਨੇ ਆਲੇ ਦੁਆਲੇ ਲੱਗੀਆਂ ਹੋਈਆਂ, ਖਾਣ ਪੀਣ ਵਾਲੀਆਂ ਹੋ ਗਈਆਂ ਹਨਾ ਜਿਵੇਂ। ਆ ਇੱਥੇ ਤੁਸੀਂ ਦੇਖੋ, ਆ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਹਨਾ, ਆਲੇ ਦੁਆਲੇ ਆਈਸਕ੍ਰੀਮ ਵਾਲੀਆਂ ਹੋ ਗਈਆਂ। ਤੇ ਇੱਧਰਲੀ ਵਾਲੀ ਸਾਈਡ ਆ ਝੂਲੇ ਆ ਗਏ ਸਾਰੇ। ਇਹ ਵੀ ਆਪਾਂ ਦੁਬਾਰਾ ਹੋਰ ਨੇੜੋਂ ਜਾ ਕੇ ਤੁਹਾਨੂੰ ਦਿਖਾਉਣੇ ਆ। ਚੰਡੋਲ ਜਿਹੜਾ ਚੱਲ ਰਿਹਾ ਦੇਖ ਸਕਦੇ ਹੋ, ਸਾਈਡ ਤੋਂ ਬਹੁਤ ਸੋਹਣਾ ਵਿਊ ਆਉਂਦਾ ਹੁੰਦਾ ਚੰਡੋਲ ਦਾ। ਪਿੱਛੇ ਕਿਸ਼ਤੀ ਵੀ ਜਿਹੜੀ ਚੱਲ ਰਹੀ ਆ, ਦੇਖੋ। ਆ ਕਿਸ਼ਤੀ ਜੀ ਬਹੁਤ ਖਤਰਨਾਕ ਆ ਯਾਰ, ਇਹ ਨਾ ਟੇਢੀ ਹੋ ਜਾਂਦੀ ਆ ਜਮੀ। ਤੇ ਆਹ ਟ੍ਰੇਨ ਆ, ਆਹ ਟ੍ਰੇਨ ਦੀ ਪਟੜੀ ਆ ਗਈ, ਉਹ ਟ੍ਰੇਨ ਪਰਲੇ ਪਾਸੇ ਖੜੀ ਆ, ਦੇਖ ਸਕਦੇ ਹੋ। ਉਧਰੋਂ ਜਾ ਕੇ ਆਪਾਂ ਦਿਖਾਉਣੇ ਆ ਤੁਹਾਨੂੰ ਸਾਰਾ। ਆਹ ਟ੍ਰੇਨ ਤੁਸੀਂ ਦੇਖ ਸਕਦੇ ਹੋ, ਆਹ ਟ੍ਰੇਨ ਵਾਲਾ ਝੂਲਾ ਵੀ ਇੱਥੇ ਹੈਗਾ। ਇਸ ਤਰ੍ਹਾਂ ਦੇ ਬਹੁਤ ਸਾਰੇ ਝੂਲੇ ਨੇ ਮੇਲੇ ਦੇ ਵਿੱਚ ਇੰਜੋਇਮੈਂਟ ਵਾਸਤੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਜਿਵੇਂ ਟ੍ਰੇਨ ਹੋ ਗਈ ਆ, ਇੱਧਰ ਚੰਡੋਲ ਜਿਹੜਾ ਚੱਲ ਰਿਹਾ ਨਾ। ਆ ਜਿਹੜਾ ਕਿਸ਼ਤੀ ਵਾਲਾ ਝੂਲਾ ਇਹ ਬਹੁਤ ਖਤਰਨਾਕ ਆ, ਇਹ ਜਾਂ ਬਿਲਕੁਲ ਟੇਢਾ ਹੋ ਜਾਂਦਾ ਇੱਕ ਵਾਰ ਤਾਂ ਇਹ, ਦੇਖ ਸਕਦੇ ਹੋ। ਮੈਂ ਜ਼ੂਮ ਕਰਕੇ ਦਿਖਾਉਣਾ। ਲਓ ਜੀ, ਤੇ ਬਾਕੀ ਇੱਧਰ ਚੰਡੋਲ ਵੀ ਜਿਹੜਾ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ, ਚੰਡੋਲ ਚੱਲ ਪਿਆ। ਸਾਈਡ ਤੋਂ ਦਿਖਾਉਣੇ ਆਪਾਂ ਵਿਊ। ਆਹ ਛੋਟੇ ਬੱਚਿਆਂ ਵਾਲੇ ਝੂਲੇ ਨੇ, ਛੋਟੇ ਛੋਟੇ ਬੱਚੇ ਬਹੁਤ ਇੰਜੋਏ ਕਰ ਰਹੇ ਨੇ, ਗੱਡੀਆਂ ਬਣੀਆਂ ਹੋਈਆਂ ਨੇ, ਦੇਖ ਸਕਦੇ ਹੋ। ਲਓ ਜੀ, ਸਾਰੇ ਇੱਕੋ ਜਿਹੇ ਲੱਗਦੇ ਨੇ ਜਵਾਕ। ਬਾਕੀ ਇੱਧਰ ਆ ਸਾਰੇ ਝੂਲੇ ਤੁਹਾਨੂੰ ਦਿਖਾਏ ਨੇ ਆਪਾਂ, ਚੰਡੋਲ ਹੋ ਗਿਆ ਹਨਾ ਜਿਵੇਂ, ਆਹ ਟ੍ਰੇਨ ਹੋ ਗਈ। ਲਓ ਜੀ, ਇਸ ਤਰ੍ਹਾਂ ਦੇ ਸਾਰੇ ਇੱਥੇ ਝੂਲੇ ਨੇ ਮੇਲੇ ਦੇ ਵਿੱਚ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਸ਼ੁਰੂ 'ਚ ਕਿ ਇਹ ਮੇਲਾ ਜਿਹੜਾ ਬਹੁਤ ਭਰਦਾ ਕੱਲਰ ਕੋਟ ਦਾ। ਤੇ ਆ ਇੱਧਰ ਆ ਵੀ ਕੁਛ ਛੋਟੇ ਬੱਚਿਆਂ ਵਾਲੇ ਝੂਲੇ ਨੇ, ਆ ਬੱਚਿਆਂ ਦੇ ਇੰਜੋਏ ਕਰਨ ਵਾਸਤੇ ਨੇ, ਛੋਟੇ ਛੋਟੇ ਬੱਚੇ ਇੰਜੋਏ ਵੀ ਜਿਹੜਾ ਕਰ ਰਹੇ ਨੇ, ਦੇਖੋ ਜੰਪ ਵਾਲੇ।
ਇਸ ਤਰ੍ਹਾਂ ਦੇ ਬਹੁਤ ਝੂਲੇ ਹੈਗੇ ਨੇ ਮੇਲੇ ਦੇ ਵਿੱਚ। ਲਓ ਜੀ, ਬਾਕੀ ਆ ਸਾਰਾ ਆਲਾ ਦੁਆਲਾ ਮੇਲੇ ਦਾ, ਬਹੁਤ ਭਖ ਗਿਆ ਮੇਲਾ ਆਹ ਟਾਈਮ। ਹਾਂਜੀ, ਅੱਜ ਦੀ ਵੀਡੀਓ ਤੋਂ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਕੱਲਰ ਕੋਟ ਦਾ ਮੇਲਾ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।